The counting for Tarn Taran bypoll has just concluded and Harmeet Singh Sandhu of Aam Aadmi Party has been declared victorious. He has won the election by a margin of 12,091 votes. Harmeet defeated Principal Sukhwinder Kaur Randhawa of Akali Dal. She got 30,558 votes. Waris Punjab ਦੇ candidate Mandeep Singh managed 19,620 votes.
ਇਹ ਕਿਸ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ?
ਇਹ ਸਰਦਾਰ Harmeet Singh Sandhu ਜੀ ਦੀ ਜਿਹੜਾ ਵਿਕਾਸ ਪੁਰਸ਼ ਨਾਲ ਜਾਣੇ ਜਾਂਦੇ ਆ, ਉਹਨਾਂ ਦੀ ਜਿੱਤ ਆ। ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਬਹੁਤ ਵੱਡੇ ਜਿਹੜੇ ਆ ਪਿਛਲੇ 3.5 ਸਾਲਾਂ ਤੋਂ ਤੋਹਫੇ ਦੇ ਰਹੇ ਆ ਆਪਣੀ ਪੰਜਾਬ ਨੂੰ, ਉਹਨਾਂ ਦੀ ਜਿੱਤ ਆ, ਜਿਹਦੇ 'ਚ 900 ਯੂਨਿਟ ਬਿਜਲੀ ਦੇ ਆਉਂਦੇ ਆ, ਜਿਹੜਾ ਹੈਲਥ ਇੰਸ਼ੋਰੈਂਸ ਫ੍ਰੀ ਆ।
ਕਿਸ ਤਰ੍ਹਾਂ ਦੇਖਦੇ ਹੋ? ਪੰਜ ਕੋਨਾ ਮੁਕਾਬਲਾ ਬਣਿਆ ਸੀ ਸੀਟ ਦੇ ਉੱਪਰ, ਕਿਸ ਤਰ੍ਹਾਂ ਦੇਖਦੇ ਹੋ ਔਰ ਕਿਹੜੀ ਜਿੱਤ ਮੰਨੀ ਜਾ ਰਹੀ ਹੈ?
ਇਹ ਜਿੱਤ ਲੋਕਾਂ ਦੀ ਜਿੱਤ ਹੈ ਜੀ, ਸਰਦਾਰ Harmeet Singh Sandhu ਦੀ ਜਿੱਤ ਆ, ਆਮ ਆਦਮੀ ਪਾਰਟੀ ਦੀ ਜਿੱਤ ਆ, ਤਾਂ ਕਿ ਜੋ ਸਰਦਾਰ Harmeet Singh Sandhu ਸਾਹਿਬ ਨੇ ਲੋਕਾਂ ਦੇ ਕੰਮ ਕੀਤੇ, ਲੋਕਾਂ ਨੇ ਅੱਜ ਬਹੁਤ ਪਿਆਰ ਦਿੱਤਾ ਵਾ।
ਰਹਿਣ ਦੇ ਯਾਰ।
ਤੇ ਨਾਲ ਹੀ ਜਿਹੜਾ ਆਮ ਆਦਮੀ ਪਾਰਟੀ ਨੇ 600 ਯੂਨਿਟ ਜਿਹੜਾ ਫ੍ਰੀ ਕੀਤਾ ਸੀ, ਉਹਦੀ ਜਿੱਤ ਆ। ਇਹ ਆਮ ਆਦਮੀ ਪਾਰਟੀ ਨੇ 600 ਯੂਨਿਟ ਫ੍ਰੀ ਕੀਤਾ, ਇਹ ਮੁਹੱਲਾ ਕਲੀਨਿਕ ਖੋਲ੍ਹੇ, ਹੁਣ ਬੀਮਾ ਕਾਰਡ ਚਲਾਏ ਆ। ਅਸੀਂ ਧੰਨਵਾਦੀ ਆਮ ਆਦਮੀ ਪਾਰਟੀ ਦੇ ਕਿ ਇਹ ਲੋਕਾਂ ਦੇ ਆਮ ਆਦਮੀ ਪਾਰਟੀ ਹੋ ਕੇ ਵਿਚਰਦੇ।
ਇੱਕ ਬਾਰ-ਬਾਰ ਪੰਥਕ ਹਲਕੇ ਦੀ ਗੱਲ ਆਉਂਦੀ ਸੀ, ਜਿਵੇਂ ਜ਼ਿਕਰ ਹੁੰਦਾ ਸੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਤੁਹਾਡੀਆਂ ਵਾਰਡਾਂ 'ਚ ਚੱਲਦਾ ਰਿਹਾ ਕੁਝ?
ਆ ਸਾਰਾ ਪੰਥਕ ਹੀ ਖੜਾ, ਅਸੀਂ ਵੀ ਪੰਥਕ ਆ, ਅਸੀਂ ਪੰਥਕ ਤੋਂ ਬਾਹਰ, ਅਸੀਂ ਵੀ ਪੰਥਕ ਦੇ ਨਾਲ ਆ, ਅਸੀਂ ਵੀ ਗੁਰੂ ਸਾਹਿਬ ਨੂੰ ਮੰਨਦੇ ਆ।
I am Manmeet Singh Gill reporting for the Tribune along with cameraman Vishal Kumar.